ਕੈਂਟਰ ਸਰਕਾਰ ਦੇ ਵੱਲੋਂ ਲਿਆਂਦੀ ਨਵੀਂ ਯੋਜਨਾ ਦੇ ਤਹਿਤ ਪੰਜਾਬ ਹਰਿਆਣਾ ਹਾਈ ਕੋਰਟ ਪੰਜਾਬ ਦੇ ਕਈ ਕਸਬਿਆਂ ਦੇ ਵਿੱਚ ਗ੍ਰਾਮ ਨਿਆਂਲੇ ਖੋਲਣਾ ਚਾਹੁੰਦੀ ਪਰ ਸੂਬੇ ਦੇ ਵਕੀਲ ਇਸ ਦਾ ਵਿਰੋਧ ਕਰੇ ਨੇ ਤਾਂ ਅੱਜ ਸੂਭਾ ਪਧਰੀ ਕਾਲ ਦੇ ਤਹਿਤ ਜ਼ਿਲ੍ਹਾ ਬਾਰ ਐਸੋਸੀਏਸ਼ਨ ਸੰਗਰੂਰ ਦੇ ਵੱਲੋਂ ਸੰਗਰੂਰ ਦੀ ਅਦਾਲਤਾਂ ਦੇ ਵਿੱਚ ਕੰਮਕਾਜ ਠੱਪ ਰੱਖਿਆ ਗਿਆ ਜ਼ਿਲ੍ਹਾ ਬਾਰ ਸੰਗਰੂਰ ਤੇ ਚਰਲ ਹਾਊਸ ਤੇ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰ ਪਿਆ ਜੋ ਸੂਬੇ ਦੇ ਕਸਮਿਆਂ ਦੇ ਵਿੱਚ ਗ੍ਰਾਮ ਨਿਆਂਇਲਾ ਖੋਲਣ ਦੀ ਤਜਵੀਜ਼ ਆਈ ਹੈ ਉਹਨਾਂ ਦੱਸਿਆ ਇਸ ਨੂੰ ਲੈ ਕੇ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਮੁਸ਼ਕਲਾ ਆਣ ਗਈਆਂ ਅਤੇ ਵਧੀਆ ਇਨਸਾਫ਼ ਮਿਲਣ ਵਿੱਚ ਵੀ ਕਾਫੀ ਦਿੱਕਤ ਆਉਣ ਕਿਆ ਉਹਨਾਂ ਕਿਹਾ ਕਿ ਇੱਥੇ ਵਕੀਲਾ ਦੀ ਸਚਾਰੂ ਸਹੂਲਤਾ ਨਹੀਂ ਮਿਲ ਸਕੇਗੀ ਦੂਜਾ ਇਸ گاਵਾਦੂ ਸੂਬੇ ਦੇ ਵਿੱਚ ਹਰ 10 ਕਿਲੋਮੀਟਰ ਤੇ ਅਦਾਲਤ ਹੈ ਤੇ ਸੂਬੇ ਦੇ ਵਿੱਚ ਟਰਾਂਸਪੋਰਟ ਦੀ ਪੂਰੀ ਸਹੂਲਤ ਨਹੀਂ ਹੈ ਉਹਨਾਂ ਕਿਹਾ ਕਿ ਇਸ ਲਈ ਇੱਥੇ ਗ੍ਰਾਮ ਨਿਆਲੇ ਖੋਲਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ ਸੂਬੇ ਦੇ ਵਕੀਲ ਇਸ ਤਜਵੀਜ਼ ਦਾ ਵਿਰੋਧ ਕਰਦੇ ਨੇ ਅਤੇ ਸਰਕਾਰ ਨੂੰ ਇਸ ਨੂੰ ਵਾਪਸ ਲੈਣ ਦੀ ਮੰਗ ਕੀਤੀ ਗਈ ਹੈ ਗ੍ਰਾਂਡੀ ਡਿਪਟੀ ਕਮਿਸ਼ਨਰ ਦਫ਼ਤਰ ਆਫ ਪਹੁੰਚੇ ਹੋ ਕੀ ਕੀ ਮੰਗਾਂ ਨੂੰ ਲੈ ਕੇ ਜੋ ਮੰਗ ਪੱਤਰ ਦੇਣ ਜਾ ਰਹੇ ਅੱਜ ਅਸੀਂ ਬਾਰ ਵੱਲੋਂ ਸਾਡੀ ਪਹਿਲਾ ਮੀਟਿੰਗ ਹੋਈ ਸੀ ਮੀਟਿੰਗ ਕਿਉਂਕਿ ਅੱਜ ਬਟਾਲਾ ਬਾਰ ਵੱਲੋਂ ਇੱਕ ਲੋ ਵਰਕ ਦੀ ਕਾਲ ਆਈ ਸੀ ਕਿ ਸਟ੍ਰਾਈਕ ਕਰਨੀ ਅੱਜ ਉਹਦੀ ਵਜ੍ਹਾ ਇਹ ਸੀ ਕਿ ਗ੍ਰਾਮ ਨੇਲ ਐਕਟ ਹੈ 2008 ਉਸ ਦੇ ਵਿੱਚ ਪਿੰਡਾਂ ਦੇ ਵਿੱਚ ਕਹਿ ਸਕਦੇ ਆ ਆਪਾਂ ਥੋੜੀ ਥੋੜੀ ਟਾਊਨ ਦੇ ਵਿੱਚ ਇੱਕ ਛੋਟੇ ਛੋਟੀ ਕੋਰਟ ਬਣਾਉਣ ਦਾ ਕੋਈ ਪ੍ਰਵਧਾਨ ਸੀ ਤੇ ਉਹਦੇ ਵਿੱਚ ਉਹਦੇ ਕਾਰ ਉਹਦੀ ਵਜ੍ਹਾ ਕਰਮੇ ਹੀ ਸਾਡੇ ਜਿਹੜੇ ਪੰਜਾਬ ਦੇ ਐਡਵੋਕੇਟਸ ਨੇ ਉਸ ਦਾ ਉਸ ਨੂੰ ਉਸ ਦਾ ਵਿਰੋਧ ਕਰ ਰਹੇ ਨੇ ਉਸੇ وجہ ਇਹ ਹੈ ਕਿ ਪੰਜਾਬ ਛੋਟਾ ਸਟੇਟ ਹੈ ਤੇ ਇੱਥੇ ਇਸ ਤਰੀਕੇ ਦੀਆਂ ਪਾਲਿਸੀਆਂ ਲਾਗੂ ਨਹੀਂ ਹੋ ਸਕਦੀਆਂ ਕਿਉਂਕਿ ਜਿਹੜਾ ਇਹ ਐਕਟ ਹੈ ਇਹ ਤਾਂ ਸੈਂਟਰ ਦਾ ਐਕਟ ਹੈ ਤੇ ਹੋ ਸਕਦਾ ਇਹ ਰਾਜਸਥਾਨ ਗੁਜਰਾਤ ਮਹਾਰਾਸ਼ਟਰ ਜਿੱਥੇ ਜਿੱਥੇ ਲੌਂਗ ਟਸਰ ਸੈਂਸ ਦੇ ਕੋਰਸ ਨੇ ਉੱਥੇ ਲਾਗੂ ਹੋ ਸਕਦੀ ਹੈ ਪਰ ਪੰਜਾਬ ਦੇ ਵਿੱਚ ਇਹ ਇੰਪਲੀਮੈਂਟ ਹੋਣਾ ਮੁਸ਼ਕਲ ਹੈ ਇਹਦਾ ਰੀਜ਼ਨ ਇਹ ਵੀ ਹੈ ਕਿਉਂਕਿ ਅਸੀਂ ਇਸ ਦਾ ਰੀਜ਼ਨ ਨਾਲ ਅਸੀਂ ਐਗਜ਼ਾਮਪਲ ਵੀ ਦੇ ਦੇ ਰਹੇ ਹਾਂ ਕਿਉਂਕਿ ਪਿੱਛੇ ਦੀ ਇੱਕ ਜਿਹੜਾ ਫੈਮਿਲੀ ਫੈਮਿਲੀ ਕੋਰਟਸ ਬਣਾਈਆਂ ਨੇ ਉਹ ਕੀ ਕੀਤਾ ਉਹਨਾਂ ਨੇ ਕਿ ਸਰਕਾਰ ਦੀ ਇੱਕ ਪਾਲਿਸੀ ਆ ਗਈ ਕਿ ਜੀ ਸਪੈਸ਼ਲ ਫੈਮਿਲੀ ਕੋਰਟ ਬਣਾਈਆਂ ਜਾਣ ਜਦੋਂ ਸਪੈਸ਼ਲ ਫੈਮਿਲੀ ਕੋਰਟ ਬਣਾਈਆਂ ਤਾਂ ਹਰੇਕ ਸਬ ਡਿਵੀਜ਼ਨ ਦੇ ਵਿੱਚ ਵੀ ਫੈਮਿਲੀ ਕੋਰਟ ਇੱਕ ਇੱਕ ਦਿਨ ਲਈ ਜਾਣ ਜਾਣ ਲੱਗੇ ਉਹਦੇ ਨਾਲ ਕੀ ਹੋਇਆ ਕਿ ਲਿਟੀਗੈਂਟਸ ਹੋਰ ਹਰਾਸ਼ ਹੋ ਗਏ ਜੋ ਪ੍ਰੀਵੀਅਸ ਸਾਡਾ ਸੈਟਅਪ ਬਣਿਆ ਸੀ ਕੋਰਟਸ ਦਾ ਉਹ ਇਸ ਇਸ ਤਰ੍ਹਾਂ ਲੱਗ ਰਿਹਾ ਹੁਣ ਤੱਕ ਕਿ ਉਹ ਬਹੁਤ ਵਧੀਆ ਸੀ ਇਸ ਦੇ ਨਾਲ ਹੁਣ ਵਜਾ ਕੀ ਹੈ ਮੈਂ ਐਗਜ਼ਾਮਪਲ ਹੀ ਦੇ ਦੇਣਾ ਕਿ ਜੀ ਇੱਕ ਦਿਨ ਵਾਸਤੇ ਸਬ ਡਿਵੀਜ਼ਨ ਦੇ ਵਿੱਚ ਕੋਰਟ ਜਾਰੀ ਹੈ ਤੇ ਜੇਕਰ ਵਾਈਦੀ ਉਸ ਦਿਨ ਛੁੱਟੀ ਆ ਗਈ ਆਪਣਾ ਜੋ ਆਫੀਸਰ ਨੇ ਛੁੱਟੀ ਤੇ ਨੇ ਤਾਂ ਉਹ ਕੇਸ ਹੈ ਜਿਹੜਾ ਨੈਕਸਟ ਵੀਕ ਤੇ ਚੱਲਿਆ ਗਿਆ ਜੇ ਉਸ ਦਿਨ ਵੀ ਆ ਗਈ ਤਾਂ 15 20 25 ਦਿਨ ਤੇ ਚੱਲਿਆ ਗਿਆ ਯਾਨੀ ਕਿ ਕੋਈ ਸੁਣਵਾਈ ਨਹੀਂ ਬਣਦੀ ਹੁੰਦੀ ਹੈ ਕਈ ਵਾਰ अर्जेंट ਸਾਨੂੰ ਕੋਈ ਨਾ ਕੋਈ ਕੋਰਟ ਤੋਂ ਡਾਇਰੈਕਸ਼ਨ ਲੈਣ ਦੀ ਲੋੜ ਹੁੰਦੀ ਹੈ ਸਟੇ ਲੈਣੀ ਹੈ ਮੰਨ ਲਓ ਕੋਈ ਕੋਈ ਹਸਬੰਡ ਆਪਣੀ ਪ੍ਰਾਪਰਟੀ ਸੇਲ ਕਰ ਰਿਹਾ ਤਾਂ ਵਾਈਫ ਨੂੰ ਹੀ ਲੱਗਦਾ ਕਿ ਮੈਨੂੰ ਖਰਚਾ ਨਹੀਂ ਮਿਲਣਾ ਜੇ ਮੇਰਾ ਹਸਬੰਡ ਪ੍ਰਾਪਰਟੀ ਵੇਚ ਗਿਆ ਤਾਂ ਤੁਰੰਤ ਅਸੀਂ ਕੋਰਟ ਦੇ ਵਿੱਚ ਕੇਸ ਫਾਈਲ ਕਰਦੇ ਹਾਂ ਪਰ ਫਾਈਲ ਕਿਵੇਂ ਕਰਾਂਗੇ ਕਿਉਂਕਿ ਕੋਰਟ ਤੇ ਇੱਕ ਦਿਨ ਬੈਟਰੀ ਹੈ ਸਬ ਡਿਵੀਜ਼ਨ ਦੇ ਵਿੱਚ ਜਾ ਕੇ ਇਸ ਕਰਕੇ ਜਿਹੜਾ ਪ੍ਰੋਪਰ ਇੰਪਲੀਮੈਂਟੇਸ਼ਨ ਨਹੀਂ ਹੋਦੀ ਮੋਰਓਵਰ ਪੰਜਾਬ ਦਾ ਜਿਹੜਾ ਏਰੀਆ ਹੈ ਬਹੁਤ ਛੋਟਾ ਏਰੀਆ ਹੈ ਨਾਲ ਨਾਲ ਕੋਰਸ ਨੇ ਸੰਗਰੂਰ ਦੇ ਵੀ ਦੇਖੀਏ ਸੰਗਰੂਰ ਦੇ ਨਾਲ 12 ਕਿਲੋਮੀਟਰ ਸਨਾਮ ਹੈ 8 ਕਿਲੋਮੀਟਰ ਧੂਰੀ ਹੈ ਕੋਰਟ ਆਮ ਪਬਲਿਕ ਕੋਲੇ ਵੀਹਿਕਲਸ ਨੇ ਬੈਰੀ इजीली ਐਕਸੈਸ ਕਰ ਸਕਦੇ ਨੇ ਜਿੱਥੇ ਆਲਰੇਡੀ ਪਹਿਲੀ ਕੋਰਸ ਦੀ ਹੈਗੀ ਹੈ। ਇਸ ਵੇਲੇ ਤਾਂ ਵਕੀਲਾਂ ਕੋਲੇ ਆ ਜਾਂਦੇ ਨੇ ਲੇਕਿਨ ਜਦੋਂ ਅਜਿਹਾ ਕੋਈ ਕਾਨੂੰਨ ਬਣਾਉਣਾ ਸੀ ਤਾਂ ਲੱਗਦਾ ਕਿ ਕਿਸੇ ਵਕੀਲ ਸਾਹਿਬਾਂ ਨੂੰ ਵਿੱਚ ਮੈਂਬਰ ਰੱਖ ਲੈਣ ਕੋਈ ਕਮੇਟੀ ਬਣਾਉਣ ਦੀ। ਬਿਲਕੁਲ ਬਿਲਕੁਲ ਤੁਹਾਡੀ ਗੱਲ ਅਸੀਂ ਇੰਡੂਸ ਕਰਦੇ ਹਾਂ ਕਿ ਜਦੋਂ ਇਹ ਆ ਕਾਨੂੰਨ ਬਣਾਉਂਦੇ ਨੇ ਤਾਂ ਜਿਨ੍ਹਾਂ ਨੂੰ ਉਸ ਕਾਨੂੰਨ ਬਾਰੇ ਜਾਣਕਾਰੀ ਹੈ ਜਾਂ ਧਰਾਤਲ ਦੀ ਜਾਣਕਾਰੀ ਹੈ ਉਹਨਾਂ ਲੋਕਾਂ ਨੂੰ ਉਹਨਾਂ ਜੋ ਇੰਟੈਲੈਕਚੁਅਲ ਪਰਸਨਸ ਨੇ ਜਿਵੇਂ ਹੀ ਕਿ ਐਕਟ ਬਣਾਉਣਾ ਸੀ ਫਾਰ ਇਗਜ਼ਾਮਪਲ ਤਾਂ ਮੈਨੂੰ ਲੱਗਦਾ ਕਿ ਵਕੀਲ ਸਹਿਬਾਂ ਦੀ ਜ਼ਰੂਰ ਰਾਇ ਲੈਣੀ ਚਾਹੀਦੀ ਸੀ ਕਮ ਸੇ ਕਮ 12 ਦੇ ਵਿੱਚ ਆ ਕੇ ਡਿਸਕਸ਼ਨ ਹੋਣੀ ਜੀ ਬਣਦੀ ਸੀ ਫਿਰ ਸਰਕਾਰ ਇਸ ਤਰੀਕੇ ਦਾ ਕੋਈ ਨਾ ਕੋਈ ਐਕਟ ਬਣਾਉਣਾ ਚਾਹੀਦਾ ਸੀ ਪਰ ਬਟ ਸਰਕਾਰ ਨੇ ਕਦੇ ਵੀ ਜਿਆ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਇਸ ਤਰੀਕੇ ਨਾਲ ਕਰਦੀਆਂ ਨੇ ਕਿ ਐਕਟ ਜਦੋਂ ਬਣਾਉਂਦੀਆਂ ਨੇ ਤਾਂ ਜਿਹੜਾ ਜਿਹੜੇ ਅਫੈਕਟਡ ਪਰਸਨ ਹੋਣਗੇ ਉਸ ਐਕਟ ਨਾਲ ਉਹਨਾਂ ਨੂੰ ਕਦੇ ਵੀ ਉਹਨਾਂ ਨੂੰ ਆਪਣੇ ਉਹਨਾਂ ਦੇ ਉਹਨਾਂ ਦੇ ਸੁਝਾਅ ਨਹੀਂ ਲਈ ਜਾਂਦੇ ਕਿੰਨੇ ਦਿਨ ਆਪਣੀ ਹੜਤਾਲ ਆਈ ਕਰਨ ਕਰਨ ਤੋਂ ਸਰ ਸਰ 2 ਦਿਨਾਂ ਦੀ ਸਾਡੀ ਹੜਤਾਲ ਦੀ ਕਾਲ ਆਈ ਸੀ ਅੱਜ ਸੀ ਤੇ ਕੱਲ ਨੂੰ ਹੈ ਤੇ 2 ਦਿਨ ਲਈ ਸੀ ਇਸ ਹੜਤਾਲ ਤੇ ਆ ਤੇ ਕਿ ਜਿਹੜਾ ਇਹ ਐਕਟ ਹੈ ਜਿਸ ਇਸ ਐਕਟ ਦੇ ਤਹਿਤ ਜੋ ਗ੍ਰਾਮ ਨੇਲੇ ਬਣਾਏ ਜਾ ਰਹੇ ਨੇ ਪੰਜਾਬ ਦੇ ਵਿੱਚ ਨੀਜ ਨੇ ਇਹ ਹੈ ਅੱਜ ਦਾ ਬਟਾਲਾ ਬਾਰ ਦੇ ਨਾਲ ਜੋ ਡੇਰਾ ਬਾਬਾ ਨਾਨਕ ਹੈ ਉੱਥੇ ਬਣ ਰਹੀ ਹੈ ਤਾਂ ਸਾਨੂੰ ਲੱਗਦਾ ਕਿ ਸਾਡੀ ਵੀ ਸਰੂਰ ਦੇ ਵਿੱਚ ਆਈ ਲਈ ਵਾਰੀ ਹੋ ਸਕਦਾ ਕੱਲ ਲੰਗੋਵਾਲ ਦੇ ਵਿੱਚ ਹੋ ਜੇ ਭਵਾਨੀਗੜ ਹੋ ਜੇ ਡਿੜਬੇ ਦੇ ਵਿੱਚ ਸੋਚੇ ਮੇਰੇ ਖਿਆਲ ਦੇ ਡਿੜਬੇ ਦੀ ਜਿਹੜੀ ਆ ਰਹੀ ਹੈ ਕਿ ਡਿੜਬੇ ਦੇ ਵਿੱਚ ਇਸ ਤਰ੍ਹਾਂ ਦੀ ਗ੍ਰਾਮ ਲੈ ਆ ਰਹੀ ਹੈ ਸੋ ਸਾਨੂੰ ਲੱਗਦਾ ਕਿ ਪਹਿਲੀ ਖੜਾ ਦਾ ਵਰਕ ਬੜਾ ਸਫਲ ਹੋ ਗਿਆ ਮਲੇ ਕੋਟਲਾ ਨਿਕਲਣਾ ਤਾਂ ਸਾਡੇ ਕੋਲ ਮਿਲਦਾ 50% ਦਾ ਕੰਮ ਸਾਡਾ ਚੱਲਿਆ ਗਿਆ ਬਟ ਮਲੇ ਕੋਟਲਾ ਹੈ ਕਿੰਨੀ ਕੁ ਬਲਕੇ ਹੁਣ ਦੇਖੋ ਕਿੰਦੀ ਵੱਡੀ ਪ੍ਰੋਬਲਮ ਆ ਰਹੀ ਹੈ ਮਲੇ ਕੋਟਲਾ ਬਣਾਉਣ ਦੇ ਨਾਲ ਹਾਈ ਮਾਨਜੋਗ ਹਾਈ ਕੋਰਟ ਨੂੰ ਡਾਇਰੈਕਸ਼ਨਸ ਦੇਣੀਆਂ ਪੈ ਰਹੀਆਂ डीसी साहब ਦਾ ਜਿੱਥੇ ਰੈ residense ਔਰ ਖਾਲੀ ਕਰਵਾਨੀ ਪੈ ਰਹੀ ਹੈ ਕਿ ਜੀ ਪਹਿਲਾਂ ਸਾਡੇ ਕੋਰਟ ਦਾ ਕੋਈ ਨਾ ਕੋਈ ਉੱਥੇ ਜੋ ਪ੍ਰੋਪਰ ਆਪਣਾ ਇਨਫਰਾਸਟ੍ਰਕਚਰ ਹੈ ਉਹ ਲੈ ਕੇ ਆਓ ਨਹੀਂ ਹੋ ਪਾਰਿਆ ਬਟ ਪਤਾ ਨਹੀਂ ਕਿ ਸਰਕਾਰਾਂ ਇਹ ਜੀ ਪਾਲਿਸੀ ਲੈ ਕੇ ਆਉਂਦੀਆਂ ਨੇ ਕਿਸੇ ਨੇ ਨਹੀਂ ਮੰਗ ਨਹੀਂ ਕੀਤੀ ਸੀ ਮਲੇਰ ਕੋਟਲਾ ਦੀ ਆ ਸਪੈਸ਼ਲ ਫੈਮਿਲੀ ਕੋਰਟ ਦੀ ਕਿਸੇ ਨੇ ਮੰਗ ਨਹੀਂ ਕੀਤੀ ਗ੍ਰਾਮ ਨੇਯਾਲੇ ਦੀ ਪੰਜਾਬ ਦੇ ਵਿੱਚੋਂ ਮੈਨੂੰ ਨਹੀਂ ਲੱਗਦਾ ਕਿ ਕੋਈ ਮੰਗ ਕੀਤੀ ਹੋਵੇ ਪਰ ਪਤਾ ਨਹੀਂ ਕਿ ਸਰਕਾਰ ਇਸ ਤਰੀਕੇ ਦੇ ਐਕਟ ਲੈ ਆਉਂਦੀਆਂ ਜਿਸ ਨਾਲ ਪਬਲਿਕ ਨੂੰ ਹਰਾਸ਼ਮੈਂਟ ਹੈ ਜੋ ਉਸਨੇ ਕੰਸਰਨ ਪਰਸਨਸ ਨੇ ਉਹਨਾਂ ਨੂੰ ਹੀ ਹਰਾਸ਼ਮੈਂਟ ਹੁੰਦੀ ਹੈ ਕਿ ਤੁਸੀਂ ਸਭ ਕਿਸ ਤਰ੍ਹਾਂ ਦੇਖਦੇ ਹੋ ਜੋ ਇਹ ਸਰਕਾਰ ਐਕਟ ਲੈ ਕੇ ਆਈ ਹੈ ਇਹ ਜਿਹੜਾ ਸਰਕਾਰ ਐਕਟ ਲੈ ਕੇ ਆਈ ਹੈ ਇਹਦੇ ਵਿੱਚ ਇਹਨਾਂ ਨੇ ਕਿਤੇ ਵੀ ਕੋਈ ਗਰਾਉਂਡ ਪ੍ਰੈਕਟੀਕਲ ਸਰਕਾਰ ਨਹੀਂ ਗਈ ਹੈ ਸਰਕਾਰ ਨੇ ਇਹ ਨਹੀਂ ਜੱਜ ਕੀਤਾ ਹੈ ਨਾ ਇਹਨੂੰ ਸਟੱਡੀ ਕੀਤੀ ਹੈ ਕਿ ਜਿਹੜੇ ਲਿਟਿਗੈਂਟਸ ਨੇ ਉਹਨਾਂ ਨੂੰ ਇਸ ਚੀਜ਼ ਤੇ ਕਿੰਨੀ ਹਰਾਸਮੈਂਟ ਹੋਊਗੀ ਇਹ ਜੱਜ ਲਗਾਏ ਲਾਈਕ ਮੋਬਾਈਲ ਕੋਰਟਸ ਬਣਾ ਦਿੱਤੀਆਂ ਨੇ ਕਿ ਹਰ ਇੱਕ ਪਿੰਡ ਦੇ ਵਿੱਚ ਜਾਵਾਂਗੇ ਨਿਆਂ ਦੇਵਾਂਗੇ ਪਹਿਲਾਂ ਹੀ ਤੁਸੀਂ ਦੇਖੋ ਆਪਣੇ ਕੋਰਸ ਦੇ ਵਿੱਚ ਕੇਸਿਸ ਕਿੰਨੇ ਪੈਂਡਿੰਗ ਨੇ ਲਿਟਿਗੈਂਟਸ ਨੂੰ ਜਾ ਕੇ ਦੇਖੋ ਉਹ 5 5 10 10 ਸਾਲਾਂ ਤੋਂ ਇੱਕ ਕੇਸ ਦੇ ਵਿੱਚ ਤਾਂ ਕਈ ਖਾਰੇ ਨੇ ਇੱਕ ਤਰ੍ਹਾਂ ਦੇ ਕੋਰਸ ਦੇ ਵਿੱਚ ਆਉਂਦੇ ਨੇ ਇਹ ਸਾਰੀ ਰਿਐਲਿਟੀ ਐਡਵੋਕੇਟਸ ਨੂੰ ਜ਼ਿਆਦਾ ਬੈਟਰ ਪਤਾ ਹੈ ਜਾਂ ਲਿਟਿਗੈਂਟਸ ਨੂੰ ਪਤਾ ਹੈ ਸਰਕਾਰਾਂ ਤਾਂ ਉਹ ਚਿੱਟੀਆਂ ਕੁਰਸੀਆਂ ਤੇ ਬੈਠੀਆਂ ਨੇ ਸਰਕਾਰਾਂ ਨੂੰ ਕੀ ਪਤਾ ਹੈ ਸਰਕਾਰ ਤਾਂ ਇਹ ਦੇਖ ਲੈਂਦੀ ਹੈ ਜੇ ਰਾਜਸਥਾਨ ਦੇ ਵਿੱਚ ਹੋਇਆ ਹੈ ਰਾਜਸਥਾਨ ਦੀ ਜਿਹੜੀ ਤੁਸੀਂ ਡਿਸਟੈਂਸ ਦੇਖੋਗੇ ਇੱਕ ਕੋਰਟ ਦੇ ਪਿੰਡ ਜਿਹੜਾ 50 60 ਕਿਲੋਮੀਟਰ ਦੂਰੀ ਤੇ ਹੈ ਉੱਥੇ ਮੇਬੀ ਇਹ ਪੋਸੀਬਲ ਹੈ ਹਜੇ ਤੱਕ ਉੱਥੇ ਵੀ ਕਾਮਯਾਬ ਨਹੀਂ ਹੋਈ ਹੈ ਪਟ ਆਪਣੇ ਤਾਂ ਇੱਥੇ ਕੋਈ ਵੀ ਪਿੰਡ ਕੋਈ ਵੀ ਡਿਸਟ੍ਰਿਕਟ ਤੋਂ ਜਿੱਥੇ ਲੱਗਦੇ ਨੇ ਘੱਟੋ 10-15 ਕਿਲੋਮੀਟਰ ਤੋਂ ਕੋਈ ਵੀ ਨਹੀਂ ਹੈਗਾ ਸਾਡੇ ਮੂਨਕੀ ਇੱਥੋਂ 15 ਕਿਲੋਮੀਟਰ ਹੈ ਉੱਥੇ ਕੋਰਸ ਨੇ ਸੰਗਰੂਰ ਹੈ ਧੂਰੀ 15 ਕਿਲੋਮੀਟਰ ਹੈ 12 ਕਿਲੋਮੀਟਰ ਹੈ ਉੱਥੇ ਕੋਰਸ ਨੇ ਤਾਂ ਮੋਬਾਈਲ ਜਿਹੜੇ ਕੋਰਸ ਹੈ ਕਦੀ ਕਾਮਯਾਬ ਨਹੀਂ ਹੋਣਗੀਆਂ ਸਰਕਾਰ ਪਾਲਿਸੀ ਤਾਂ ਬਣਾ ਲੈਂਦੀ ਹੈ ਉਸ ਤੋਂ ਬਾਅਦ ਪ੍ਰੋਪਰ ਚੰਗੀ ਤਰ੍ਹਾਂ ਫੇਲ ਹੋ ਜਾਂਦੀ ਹੈ ਲੋਕਾਂ ਨੂੰ ਆਮ ਲੋਕਾਂ ਨੂੰ ਇਹਦਾ ਕੋਈ ਫਾਇਦਾ ਹੈ ਨਹੀਂ ਨੁਕਸਾਨ ਹੈ ਫਾਇਦਾ ਬਿਲਕੁਲ ਨਹੀਂ ਹੈਗਾ ਬਲਕਿ ਉਲਟਾ ਨੁਕਸਾਨ ਹੈ ਔਰ ਇਹ ਨੁਕਸਾਨ ਔਰ ਨਾਲੇ ਟਾਈਮਸ ਹੋਰ ਵਧੂਗਾ कोर्ट्स ਦਾ ਕੋਈ ਕਿਸੇ ਵੀ ਐਡਵੋਕੇਟ ਦੀ ਕੋਈ ਗਰਾਉਂਡ ਰਿਐਲਿਟੀ ਤੇ ਕੋਈ ਵੀ ਕਦੀ ਆਈ ਨਹੀਂ ਹੈਗੇ ਕਿ ਅਸੀਂ ਪਤਾ ਕਰੀਏ ਕਿ ਦਾ ਫਾਇਦਾ ਹੋਊਗਾ ਕਿ ਨੁਕਸਾਨ ਅਗਲਾ ਕਦਮ ਕੀ ਹੋਵੇਗਾ ਜੀ ਇਸ ਨੂੰ ਬਾਤ ਨਹੀਂ ਲਾਇਆ ਅਗਲਾ ਅੱਜ ਅਸੀਂ ਇਹ ਡਿਪਟੀ ਕਮਿਸ਼ਨਰ ਦੇ ਮੈਮੋਰੰਡਮ ਦੇਣ ਆਏ ਆ ਕੱਲਾ ਇੱਕ ਸੰਗਰੂਰ ਡਿਸਟ੍ਰਿਕਟ کورٹ ਨਹੀਂ ਆਈ ਹੈ ਐਡਵੋਕੇਟਸ ਨਹੀਂ ਆਏ ਬਲ ਇਨਫੈਕਟ ਸਾਰੇ ਪੰਜਾਬ ਦੀਆਂ ਬਾਦ ਐਸੋਸੀਏਸ਼ਨ ਚ ਡਿਪਟੀ ਕਮਿਸ਼ਨਰ ਨੂੰ ਮੈਮੋਰੰਡਮ ਦੇਣ ਗਿਆ ਔਰ ਅੱਜ ਇੱਕ ਵਾਰਨਿੰਗ ਦਿੱਤੀ ਹੋਈ ਹੈ ਸਟ੍ਰਾਈਕ ਕਰਕੇ ਔਰ ਕੱਲ ਵੀ ਹੈ ਇਹ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਸ ਨੂੰ ਉੱਚੇ ਲੈਵਲ ਤੇ ਅਸੀਂ ਇਹਦਾ ਵਿਰੋਧ ਕਰਾਂਗੇ ਔਰ ਕੰਡੈਮਨ ਕਰਾਂਗੇ ਜਿੱਦਾਂ ਕਿ ਸਾਡੇ ਪ੍ਰਧਾਨ ਜੀ ਨੇ ਵੀ ਗੱਲ ਕੀਤੀ ਅਸੀਂ ਅੱਜ ਇੱਕ ਮੈਮੋਰੈਂਡਮ ਪਾਸ ਕੀਤਾ ਜਿਹੜਾ ਹੈਗਾ ਇੱਥੇ ਦੇਣ ਆਇਆ ਜੋ ਸਟ੍ਰਾਈਕ ਦਾ ਸਾਨੂੰ ਸਟੇਟ ਲੈਵਲ ਤੇ ਕਾਲ ਆਈ ਸੀਗੀ ਜਿਹੜੀਆਂ ਗ੍ਰਾਮ ਲੈਵਲ ਤੇ ਜਿਹੜੀਆਂ ਹੈਗੀਆਂ ਇਹ ਗੱਲ ਕਰਦੇ ਆ ਕਿ ਅਸੀਂ ਇਹਨਾਂ ਨੇ ਐਕਟ ਬਣਾਇਆ ਕਿ ਅਸੀਂ ਗਰਾਉਂਡ ਗ੍ਰਾਮ ਲੈਵਲ ਤੇ ਜਿਹੜੀ ਹੈਗਾ ਜਸਟਿਸ ਉਹ ਕਰਾਂਗੇ ਹੈਨਾ ਡਿਲੀਵਰ ਕਰਾਂਗੇ ਨਿਆਂਇ ਦਵਾਵਾਂਗੇ ਲੋਕਾਂ ਨੂੰ ਤਾਂ ਇਹਨਾਂ ਨੂੰ ਖਾਲੀ ਸਿਰਫ ਕੋਈ ਵੀ ਐਕਟ ਪਾਸ ਕਰ ਦਿੰਦੇ ਨੇ ਇਹਨਾਂ ਐਡਵੋਕੇਟ ਦੀ ਕੋਈ ਵੀ ਸਲਾਹ ਨਹੀਂ ਲਈ ਜਾਂਦੀ ਹੈਗੀ ਜਦ ਕਿ ਜਿਹੜੀ ਹੈਗੀ ਹੈ ਸਿਰਫ ਗਰਾਉਂਡ ਰਿਐਲਿਟੀ ਉਹ ਐਡਵੋਕੇਟਸ ਜਾਂ ਲਿਟਿਗੈਂਸੀ ਦੱਸ ਸਕਦੇ ਨੇ ਜੇ ਉਹਨਾਂ ਨੂੰ ਬਿਲਕੁਲ ਟੋਟਲੀ ਇਗਨੋਰ ਕਰਕੇ ਇੱਕ ਐਕਟ ਬਣਾ ਦਿੰਦੇ ਨੇ ਜੋ ਕਿ ਫਿਊਚਰ ਦੇ ਵਿੱਚ ਫੇਲ ਹੋ ਜਾਂਦਾ ਤੇ ਇਹਦੇ ਨਾਲ ਮੈਂ ਸਮਝਦਿਆਂ ਕਿ ਜੋ ਲਿਟਿਗੈਂਟਸ ਨੇ ਉਹ ਜ਼ਿਆਦਾ ਸਫਰ ਕਰਨਗੇ ਉਹਨਾਂ ਨੂੰ ਨਿਆਏ ਨਹੀਂ ਜ਼ਿਆਦਾ